ਕੀ ਭਈਏ ਗੱਲ ਪੈ ਰਹੇ ਜੰਡਿਆਲੇ ਆ ਜੰਡਿਆਲੇ ਦਾਣਾ ਮੰਡੀ ਦੇ ਬਾਹਰ ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗੱਲ ਪੈ ਰਹੇ ਆ ਇਹ ਪ੍ਰਵਾਸੀ ਭਈਏ ਆ ਆ ਪੰਜਾਬੀਆਂ ਦੇ ਗੱਲ ਪੈ ਰਹੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਲਈ ਆ ਹਸਪਤਾਲ ਦੇ ਬਾਹਰ ਆਣ ਕੇ ਗਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਆ ਪਰਲੇ ਬੰਨੇ ਕਿੰਨਾ ਖਲੋਤਾ ਆ ਭਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਮ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਲੈ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ ਇਹ ਜੰਡੇਆਲੇ ਦੇ ਹਾਲਾਤ ਆ ਤੋ ਦੇ ਇੱਥੇ ਆਣ ਕੇ ਗੱਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪਹਿਨਾ ਗੱਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣ ਹੈ ਤੁਹਾਨੂੰ ਹਾਂਜੀ ਇਹ ਪਈਆਂ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦਾ ਪਰਚਾ ਕਰਾਉਣਾ ਹੈ ਪੱਤਰ ਠੀਕ ਹੈ ਭਾਜੀ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਪਿਆ ਮੈਨੂੰ ਪਤਾ ਵਾ ਤੁਕੇ ਪੱਗ ਨਾ ਤੁਹਾਨੂੰ ਪਤਾ ਵਾ ਤੇਰੇ ਗੱਲ ਪਿਆ ਮੇਰੇ ਸਾਹਮਣੇ ਦਸਤਾਰ ਲਾਈ ਇਹ ਜੰਡਿਆਲੇ ਦੀ ਮੰਡੀ ਆ ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਤੇ ਬਣਾ ਇਹਨਾਂ ਦੀ ਆਵਾਜ਼ ਰੋਕ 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 ਆ ਭਈਏ ਗੱਲ ਪਿਆ ਹੁਣੇ ਬੰਦਿਆਂ ਨੇ ਰੋਕ ਭੱਜਿਓ ਨਾ ਕੋਈ ਵੀ ਭੱਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤਾਂ ਛੇਤਰ ਤੋਂ ਉਹ ਫੇਰੂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬਾਤ ਆ ਲੋ ਲੜਕੀ ਬਾਤ ਚ ਬੰਦੇ ਆਂਗੂ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਸੀਂ ਠੀਕ ਠੀਕ ਮੇਰਾ ਵੱਤ ਸੁਣਿਆ ਪਾਜੀ ਮੈਂ ਸੁਣ ਲੈਣਾ ਆਜੋ ਕੋਈ ਨਹੀਂ ਕੱਖ ਤੁਹਾਨੂੰ ਆਂਦਾ ਕੋਈ ਬਾਤ ਨਹੀਂ ਜਿੰਨੂੰ ਬੁਲਾਉਣਾ ਬੁਲਾ ਲਓ ਸਹੀ ਗਲਤੀ ਬੋਲੋ ਹਾਂ ਪਾਜੀ ਐਸਾ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ țeḍ-pheḍ ਕੀਤੀ ਨਾ ਕੋਈ ਤੇ ਫਿਰੇ ਹਿਸਾਬ ਲਾ ਲਿਓ ਬਣਦਾ ਕੀ ਆ ਠੀਕ ਹੈ ਪਾਜੀ ਮੇਰਾ ਬੰਦੇ ਆਂਗੂ ਖਲੋ ਜੋ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੇ ਕਿਹੜੀ ਆੜਤ ਤੇ ਕਿਦੀ ਤੇ ਲੱਗੇ ਕੋਈ ਨਹੀਂ ਬੋਲਣਗੇ ਕੀ ਦੀ ਆੜਤਾ ਤੇ ਲੱਗੇ ਨਹੀਂ ਬੋਲेंगे ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਹਾਂ ਮੈਂ ਕਿਹਾ 2 ਮਿੰਟ ਤੇ ਡੀਐਸਪੀ ਨਹੀਂ ਆਏ ਨਾ ਇੱਥੇ ਤੂੰ ਫੇਰ ਵੇਖੀ ਬੋਲਦਾ ਕਿ ਤੁਹਾਨੂੰ ਇੱਥੇ ਲੰਮੇ ਪਾ ਕੇ ਆਪੇ ਬੁਕਾ ਲੈਣਾ ਠੀਕ ਹਾਂ ਮਾਰੇ ਲੋਕਾ ਜੀ ਠੀਕ ਹੈ ਨਾ ਜਿੰਨੂੰ ਬੁਲਾਉਣਾ ਬਲਾ ਲਾ ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਕਹਿੰਦੇ ਸਰਦਾਰਾਂ ਦੇ ਪੰਜਾਬ ਜਾਣ ਕੇ ਜੀ ਜੀ ਭਾਜੀ ਮੇਰਾ ਬਾਤ ਸੁਣ ਲਓ ਤੂੰ ਪੱਗੋ ਦੀ ਲੋਣ ਕਿੱਧਰ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾ ਪੋ ਮੇਰੇ ਕੋਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ ਕੋਈ ਬਾਤ ਹੈ ਨਾ ਆਹ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁੱਤ ਹੈਗੀਆਂ ਨਾ ਇੰਨੇ-ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਵੀ ਪੱਕ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆਹ ਜਨੇਾਲੇ ਦੀ ਦਾਣਾ ਮੰਡੀ ਦੇ ਵਿੱਚ ਸਰਵਾਰਾਂ ਨੇ ਪੱਗਾਂ ਨੂੰ ਹੱਥ ਪਾਉਣ ਡਿਆ ਆਹ ਖਲੋਤਾ ਮੈਂ ਜੇ ਕਿਹੇ ਭਈਏ ਚ ਮੰਡੀ ਦੇ ਵਿੱਚ ਜੁਰਤੇ ਦਾ ਪਿਓ ਦਾ ਪੋਤਾ ਦੇਖ ਗਾੜੀ ਆਵੇ ਇੱਥੇ ਨਾ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਪੰਜਾਬ ਚ ਕਮਾਉਣ ਦੇ ਮੁੰਡਾ ਕਦੀ ਕਰ ਲਉਂਦੇ ਨੇ ਉਹ ਐਂ ਦਾ ਦੋ ਦੋ ਕਦੀ ਕਦਾ ਬਾਅਦ ਪੈਣ ਕੇ ਗੱਲ ਤੇ ਜਾ ਕੇ ਤੀ ਹੱਲ ਪਿਆ ਤੈਨੂੰ ਮੈਂ ਤੈਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਲਪਾਨਾ ਦਾਪਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਦੇ ਜੇ ਉੱਥੇ ਜਾ ਕੇ ਆ ਆਪਣਾ ਆਪਨੇ ਯਾਰ ਤੱਕ ਜਿਹੜੀ ਤੇ ਲੱਗੇ 10 ਮੈਨੂੰ ਮੈਂ ਤੁਹਾਨੂੰ ਸੀ ਭਈਏ ਕਿਦਾਂ ਗੱਲ ਪੈ ਰਹੀ